ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਇੱਕ ਇਹੋ ਜਿਹੀ ਲੋਕੇਸ਼ਨ ਤੇ, ਤੁਸੀਂ ਬਹੁਤ ਘੱਟ ਦੇਖੀ ਹੋਣੀ ਇਹ ਲੋਕੇਸ਼ਨ ਇਦਾਂ ਦੀ। ਬਹੁਤ ਸੋਹਣਾ ਘਰ ਬਣਾਇਆ ਹੋਇਆ, ਤੁਹਾਨੂੰ ਸਾਰਾ ਦਿਖਾਵਾਂਗੇ। ਆ ਦੇਖੋ, ਇਹ ਕੱਚੀ ਇੱਟ ਨਾਲ ਤੇ ਜੋ ਲਪਾਈ ਨਹੀਂ ਹੁੰਦੀ ਪੁਰਾਣੇ ਜ਼ਮਾਨੇ 'ਚ ਘਰਾਂ ਨੂੰ, ਉਵੇਂ ਲਪਾਈ ਕੀਤੀ ਹੋਈ ਹੈ ਹੱਥਾਂ ਨਾਲ। ਦੇਖੋ, ਅੰਦਰ ਵੀ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਅੰਦਰ ਤੋਂ। ਆਹ ਦੇਖੋ ਜੀ, ਬਰਾਂਡੇ ਪਿੱਛੇ ਚੁਬਾਰਾ ਹੈ ਨਾ ਰੂਮ ਤੇ। ਆ ਦੇਖੋ ਕਿੰਨੀ ਸੋਹਣੀ ਲਪਾਈ ਕੀਤੀ ਹੈ। ਪੁਰਾਣੇ ਟਾਈਮਾਂ ਦੇ ਵਿੱਚ ਪਹਿਲਾਂ ਜਿਵੇਂ ਬੁੜੀਆਂ ਲਿਪਦੀਆਂ ਹੁੰਦੀਆਂ ਸੀ ਕੋਠੇ। ਆਹ ਦੇਖੋ ਸੁ ਸੁੱਚਾਂ, ਜਿਹੜੀਆਂ ਬਿਜਲੀ ਵਾਲੀਆਂ ਸੁੱਚਾਂ ਨੇ ਪੁਰਾਣੇ ਜ਼ਮਾਨੇ ਵਾਲੀਆਂ, ਪਹਿਲਾਂ ਇਹੋ ਜਿਹੀਆਂ ਹੁੰਦੀਆਂ ਸੀ ਸਾਰੇ ਘਰਾਂ 'ਚ। ਸਾਰਾ ਕੁਝ ਪੁਰਾ ਪੁਰਾਣੇ ਜ਼ਮਾਨੇ ਦਾ ਪੁਰਾਤਨ ਜਿਹਾ ਲੱਗਿਆ ਹੋਇਆ। ਦੇਖੋ ਗੇਟ ਵੀ, ਇਹ ਦਰਵਾਜ਼ਾ ਟੱਪ ਕੇ ਆਪਾਂ ਇੱਧਰ ਦੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤੇ ਅੰਦਰਲੇ ਪਾਸੋਂ ਆ ਗਿਆ ਦਰਵਾਜ਼ਾ। ਠੰਡੇ ਬਹੁਤ ਹੁੰਦੇ ਇਹ ਘਰ, ਗਰਮੀ ਦੇ ਵਿੱਚ ਬਹੁਤ ਠੰਡਾ ਹੁੰਦਾ। ਆਹ ਦੇਖੋ ਜੀ ਵਿਹੜਾ, ਤੇ ਸਾਈਡ ਤੋਂ ਜੋ ਕੰਧ ਹੈਗੀ ਆਲਿਆਂ ਵਾਲੀ, ਆਲੇ ਰੱਖੇ ਹੁੰਦੇ ਸੀ ਪਹਿਲਾਂ ਸ਼ੌਂਕ ਦੇ। ਆਹ ਲਪਾਈ ਦੇਖੋ ਕਿਹੜੇ ਹਿਸਾਬ ਨਾਲ ਕੀਤੀ ਹੋਈ ਆ। ਦੇਖੋ ਆਹ ਖੂਹ ਆ ਗਿਆ, ਖੂਹ ਨੂੰ ਵਰਤਦੇ ਤਾਂ ਵੈਸੇ ਹੈ ਨਹੀਂ ਗੇ, ਪਾਣੀ ਜਿਹਾ ਕਾਲਾ ਹੋ ਰਿਹਾ। ਤੇ ਆਹ ਸਾਈਡ ਤੋਂ ਦਰਵਾਜ਼ਾ ਰੱਖਿਆ ਹੁੰਦਾ ਜੀ ਵੱਡਾ, ਗੇਟ ਖੋਲ੍ਹਣ ਦੀ ਬਜਾਏ ਆਪਾਂ ਲੰਘਣਾ ਇੱਧਰ ਦੀ ਲੰਘ ਸਕਦੇ ਹਾਂ। ਆਹ ਦੇਖੋ ਜੀ ਕੰਧੋਲੀ, ਚੁੱਲ੍ਹਾ, ਪੀੜ੍ਹੀ ਪਈ ਹੈ ਲੱਕੜ ਦੀ, ਤੇ ਕਿੰਨੀ ਸੋਹਣੀ ਚੀਜ਼ ਲੱਗ ਰਹੀ ਹੈ ਨਾ। ਆਹ ਚੁੱਲ੍ਹਾ ਜੀ ਮਿੱਟੀ ਦਾ। ਤੇ ਸਾਰਾ ਹੀ ਦੋਸਤੋ ਇਹ ਪੁਰਾਣੇ ਜ਼ਮਾਨੇ ਦਾ ਨਾ, ਜਿਵੇਂ ਆਪਾਂ ਪਹਿਲਾਂ ਜ਼ਿਆਦਾ ਮਿੱਟੀ ਵਰਤਦੇ ਸੀ ਲੋਕ, ਮਿੱਟੀ 'ਚ ਹੀ ਘਰ ਬਣਾਉਂਦੇ ਸੀ ਕੱਚੇ, ਤੇ ਮਿੱਟੀ ਲਿ ਮਿੱਟੀ ਨਾਲ ਹੀ ਲਿਪ ਕੇ ਰੱਖਦੇ ਸੀ, ਉਹ ਠੰਡੇ ਵੀ ਹੁੰਦੇ ਸੀ। ਉੱਪਰ ਤੋਂ ਦੇਖੋ, ਉੱਪਰ ਤੋਂ ਵੀ ਤੁਹਾਨੂੰ ਦਿਖਾਵਾਂਗੇ ਬਾਅਦ 'ਚ। ਸਾਈਡ ਤੋਂ ਦੇਖੋ, ਸਾਈਡ ਵਾਲੀ ਕੰਧ ਆ, ਮਸ਼ੀਨ ਆ ਗਈ ਟੋਕੇ ਵਾਲੀ, ਜਿਵੇਂ ਪਹਿਲਾਂ ਹੱਥੀਂ ਟੋਕਾ ਕੁੱਟਦੇ ਹੁੰਦੇ ਸੀ। ਆਹ ਬਾਹਾਂ ਦੇਖੋ ਇਹਦੇ ਤੇ ਫੇਰ ਕੇ। ਪਹਿਲਾਂ ਲੋਕ ਆਪਾਂ ਕਹਿ ਦਿੰਦੇ ਹਾਂ ਖੁਰਾਕਾਂ ਖਾਂਦੇ ਸੀ, ਤਕੜੇ ਹੁੰਦੇ ਸੀ, ਹੱਥੀਂ ਕੰਮ ਕਰਦੇ। ਹੁਣ ਕੌਣ ਕੁੱਟਦਾ ਟੋਕੇ, ਹੈ ਨਾ? ਤੇ ਆਹ ਦੇਖੋ ਜੀ ਸ਼ਟਰ ਚੜਾਇਆ ਹੋਇਆ ਇੱਧਰ, ਜਿਵੇਂ ਆਪਾਂ ਬਾਹਰਲੇ ਪਾਸੇ ਕੋਈ ਚੱਕੀ ਚੁੱਕੀ ਨਹੀਂ ਪੀਂਹਦੇ ਹੁੰਦੇ, ਉਹ ਚੀਜ਼ ਬਣਾਈ ਹੋਈ ਹੈ। ਤੇ ਆਹ ਦੇਖੋ ਬਰਾਂਡਾ ਕਿੰਨਾ ਸੋਹਣਾ, ਤੇ ਬਰਾਂਡਾ ਬਹੁਤ ਲੰਮਾ ਗਾ, ਤੇ ਦਿਖਾਵਾਂਗੇ ਤੁਹਾਨੂੰ ਅੰਦਰ ਤੋਂ ਵੀ। ਤੇ ਉੱਪਰ ਜਿਹੜੀਆਂ ਹੁਣ ਇੱਕ ਜਾਲੀਆਂ ਚੱਲੀਆਂ ਕੋਠੀਆਂ ਤੇ ਹਵੇਲੀਆਂ 'ਚ ਲੱਗਦੀਆਂ, ਇਹ ਦੇਖ ਲਓ ਕਿੰਨੇ ਸਾਲ ਪਹਿਲਾਂ ਉਦੋਂ ਵੀ ਸਿਰਾ ਚੀਜ਼ ਹੁੰਦੀ ਸੀਗੀ, ਜੋ ਜਾਲੀਆਂ ਪਹਿਲਾਂ ਲੋਕ ਲਾਉਂਦੇ ਹੁੰਦੇ ਸੀ ਨਾ। ਤੇ ਆਹ ਕੋਈ ਆਲੇ ਰੱਖਿਆ ਹਵਾ ਨੂੰ, ਹਵਾ ਕ੍ਰੋਸ ਹੁੰਦੀ ਹੈ ਨਾ ਵਿੱਚ ਦੀ। ਆਹ ਦੀਵੇ ਵਗੈਰਾ ਲਾਉਣ ਨੂੰ ਜਦੋਂ ਲਾਲਟੈਨ ਵਗੈਰਾ ਟੰਗਣੀ ਹੁੰਦੀ ਸੀ ਨਾ, ਆਹ ਦੇਖੋ ਉੱਪਰ ਟੰਗੀਆਂ, ਉੱਪਰੋਂ ਲਪਾਈ ਕਰਕੇ ਲਾਲਟੈਨਾਂ ਟੰਗੀਆਂ ਹੋਈਆਂ ਨੇ। ਤੇ ਲੈਂਪ ਜੇ ਜਿਹੜੇ ਹੁਣ ਆਪਾਂ ਜ਼ਿਆਦਾਤਰ ਦੇਖਦੇ ਹਾਂ, ਇਹ ਡਿਜ਼ਾਈਨ ਜਿਹਾ ਹੁਣ ਆਪਾਂ ਉਹਨਾਂ 'ਚ ਦੇਖਦੇ ਹੁੰਦੇ ਹਾਂ, ਪੀਜ਼ਾ ਪੂਜਾ ਹੱਟਾਂ 'ਚ ਕਰਦੇ ਆ ਲੋਕ। ਤੇ ਦੇਖੋ ਜੀ ਬਰਾਂਡਾ, ਤੇ ਆਜੋ ਚੱਲਦੇ ਅੰਦਰ, ਦਿਖਾਉਣੇ ਆ ਅੰਦਰੋਂ ਬੈੱਡਰੂਮ, ਸਵਾਦ ਕਹਿ ਸਕਦੇ ਹਾਂ ਪੁਰਾਣੇ ਜ਼ਮਾਨੇ ਦੇ ਹਿਸਾਬ ਨਾਲ। ਆਹ ਰੇਡੀਓ ਪਿਆ, ਵੈਸੇ ਚੱਲਦਾ ਨਹੀਂ ਇਹ, ਸ਼ਾਇਦ ਖਰਾਬ ਆ। ਅਤੇ ਇੱਧਰ ਲੱਕੜ ਦੀ ਬਾਡੀ ਵਾਲਾ ਟੀ ਵੀ, ਜਦੋਂ ਵੀਹ ਵੀਹ ਘਰਾਂ ਦੇ ਇੱਕ ਟੀ ਵੀ ਹੁੰਦਾ ਸੀ, ਸਾਰਾ ਸਾਰੇ ਪਰਿਵਾਰ ਇਕੱਠੇ ਬਹਿ ਕੇ ਦੇਖਦੇ ਹੁੰਦੇ ਸੀ। ਇਹ ਉਦੋਂ ਸ਼ਾਇਦ ਓਨੀਡਾ ਕੰਪਨੀ 'ਚ ਆਉਂਦਾ ਹੁੰਦਾ ਸੀ। ਆਹ ਬਾਂਸ ਦਾ ਮੰਜਾ ਪਿਆ ਜੀ, ਬੈਂਤ ਨਾਲ ਬਣੇ ਹੁੰਦੇ ਨੇ, ਪੀੜ੍ਹੀ ਹੋ ਗਈ। ਬਹੁਤ ਸੋਹਣੀ ਕਲਾਕਾਰੀ ਹੈ, ਪੁਰਾਣਾ ਟਾਈਮ ਜਿਹਾ ਯਾਦ ਆਉਂਦਾ ਦੇਖ ਕੇ ਦੋਸਤੋ, ਅਤੇ ਵੀ ਇਹੋ ਜਿਹਾ ਕੁਛ, ਕਿਉਂਕਿ ਆਪਾਂ ਅੱਖੀਂ ਦੇਖਿਆ ਹੋਇਆ ਆਪਣੇ ਚੀਜ਼ਾਂ। ਆਹ ਦੇਖੋ ਜੀ, ਇੱਧਰੋਂ ਜਿਵੇਂ ਪਸ਼ੂਆਂ ਦੀਆਂ ਵਿੱਚ ਫੋਟੋਆਂ ਲਾਈਆਂ ਹੋਈਆਂ ਨੇ ਇੱਥੇ, ਜਿਵੇਂ ਕੋਈ ਕਲਾਕ੍ਰਿਤੀ ਦਿਖਾਉਣੀ ਹੁੰਦੀ ਹੈ ਪਸ਼ੂਆਂ ਦਾ, ਮੇਲੇ ਮੂਲੇ ਲੱਗਦੇ ਆ। ਅਤੇ ਆਹ ਦੇਖੋ ਬਰਾਂਡਾ ਅਤੇ ਚੁਬਾਰਾ ਉੱਪਰ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਮੰਨ ਕੇ ਚੱਲੋ ਡਿਜ਼ਾਈਨ ਕੀਤਾ ਹੋਇਆ ਨਾ, ਲੱਕੜ ਦੇ ਗੇਟ ਖੋਲ੍ਹ ਕੇ ਦਿਖਾਉਂਦੇ ਤੁਹਾਨੂੰ। ਆਹ ਕਮਰਾ ਵੀ ਮੰਜੇ ਦੇ ਚੜਾਏ ਪਏ ਨੇ। ਕੋਈ ਚੀਜ਼ ਨਹੀਂ ਇੱਦਾਂ ਦੀ ਹੈਗੀ ਜਿਵੇਂ ਹੁਣ ਨਹੀਂ ਆਪਾਂ ਮਾਡਰਨ ਜਾਂ ਸਿਸਟਮ ਨਹੀਂ ਹੈਗਾ ਕੋਈ, ਫੀਲ ਆਉਂਦਾ। ਆਹ ਦੇਖੋ ਜਿਵੇਂ ਇਹਦੇ 'ਚ ਦੁੱਧ ਰੱਖਿਆ ਹੁੰਦਾ ਸੀ, ਹਾਰੇ ਨਹੀਂ ਕਹਿੰਦੇ ਆਪਾਂ ਹਾਰੇ, ਹਾਰਾ ਹੁੰਦਾ ਸੀ ਇਹਦੇ 'ਚ, ਕਾੜ੍ਹਨੀ ਵਾਲਾ ਦੁੱਧ ਵਗੈਰਾ ਗਰਮ ਕੀਤਾ ਜਾਂਦਾ ਸੀ। ਉੱਪਰ ਦਿਖਾਉਂਦੇ ਆ ਜੀ, ਦੇਖੋ ਚੁਬਾਰਾ ਵੀ, ਚੁਬਾਰਾ ਬਹੁਤ ਸੋਹਣਾ। ਦੇਖੋ ਆਲੇ ਰੱਖੇ ਨੇ, ਹਵਾਦਾਰ, ਪੂਰਾ ਹਵਾਦਾਰ ਚੁਬਾਰਾ। ਜੇ ਮੈਂ ਕਹਿੰਦਾ ਗਰਮੀ ਦੇ ਮਹੀਨੇ 'ਚ ਹੁਣ ਵੀ ਆਪਾਂ ਮੰਜਾ ਡਾਹ ਕੇ ਪੈ ਜਾਈਏ, ਕੋਈ ਕੂਲਰ ਏ ਸੀ ਵਗੈਰਾ ਦੀ ਕੋਈ ਲੋੜ ਹੀ ਹੈ ਨਹੀਂ ਇੱਥੇ। ਬਹੁਤ ਸੋਹਣੀ ਲੋਕੇਸ਼ਨ ਹੈ। ਅਤੇ ਕੁੰਡੇ ਪੁਰਾਣੇ ਟਾਈਮ ਦੇ। ਦੋਸਤੋ ਕਿਵੇਂ ਲੱਗੀ ਤੁਹਾਨੂੰ ਇਹ ਲੋਕੇਸ਼ਨ? ਬਹੁਤ ਸੋਹਣੀ ਬਣੀ ਹੋਈ ਹੈ, ਸਾਨੂੰ ਤਾਂ ਵਧੀਆ ਲੱਗੀ। ਆਹ ਦੇਖੋ ਚੁਬਾਰੇ ਦੇ ਉੱਪਰ, ਹੁਣ ਉੱਪਰ ਚੱਲਦੇ ਹਾਂ ਆਪਾਂ, ਇੱਧਰੋਂ ਵੀ ਦਿਖਾਉਂਦੇ ਤੁਹਾਨੂੰ। ਅਤੇ ਸਾਈਡ ਤੋਂ ਆ ਗਿਆ ਅਤੇ ਦਰਵਾਜ਼ੇ ਦੇ ਉੱਪਰ ਆਪਾਂ ਇੱਧਰੋਂ ਦਰਵਾਜ਼ੇ ਤੋਂ ਦਿਖਾਉਂਦੇ ਤੁਹਾਨੂੰ ਘਰ ਦੀ ਲੁੱਕ ਸਾਰੀ। ਆਹ ਦੇਖੋ ਦਿਖ ਰਹੀ ਹੈ ਨਾ, ਅਤੇ ਆਹ ਦੇਖੋ ਬਹੁਤ ਸੋਹਣਾ ਲੱਗ ਰਿਹਾ। ਅਤੇ ਵੈਸੇ ਦੇਖਣ ਨੂੰ ਹੀ ਲੱਗਦਾ ਹੋਊ ਇਹ ਤਾਂ ਠੰਡਾ ਹੋਣਾ ਗਰਮੀ 'ਚ, ਜਦੋਂ ਮਿੱਟੀ ਹੈ ਸਾਰੇ ਚਾਰੇ ਪਾਸੇ ਨਾ, ਕਿਤੇ ਕੰਕਰੀਟ ਯੂਜ ਹੀ ਨਹੀਂ ਕੀਤਾ ਹੋਇਆ। ਬਹੁਤ ਸੋਹਣੀ, ਬਹੁਤ ਸੋਹਣੀ ਕਲਾ ਕਲਾਕਾਰੀ ਹੈ ਬਾਈ। ਅਤੇ ਆਹ ਦਰਵਾਜ਼ੇ ਦੇ ਉੱਪਰਲਾ ਵਿਹੜਾ ਜਿਹੜਾ, ਆਹ ਦੇਖੋ ਜਾਲੀ ਲੱਗੀ ਹੋਈ ਕਿੰਨੀ ਸੋਹਣੀ ਹੈ ਨਾ, ਪਰਦੀ ਕਹਿ ਦਿੰਦੇ ਆਪਾਂ, ਬਹੁਤ ਵਧੀਆ ਤਰੀਕੇ ਨਾਲ ਬਣਾਈ ਹੋਈ ਹੈ ਇਹ ਵੀ। ਆਹ ਬਾਹਰਲੇ ਪਾਸੇ ਆ ਗਏ ਆਪਾਂ ਘਰ ਦੇ, ਬਾਹਰੋਂ ਆਹ ਲੁੱਕ ਆ ਗਈ, ਬਾਹਰਲੀ ਕੰਧ ਆ ਗਈ, ਆਹ ਲੁੱਕ ਦਿੰਦਾ ਘਰ ਬਾਹਰਲੇ ਪਾਸਿਓਂ। ਅਤੇ ਫੁੱਲਾਂ ਫੁੱਲਾਂ ਵਾਲੇ ਪੌਦੇ ਵੀ ਲੱਗੇ ਹੋਏ ਨੇ ਬਾਹਰ, ਬਹੁਤ ਸੋਹਣੀ। ਜੇ ਕਿਸੇ ਭਰਾ ਨੇ ਹੁਣ ਜਿਵੇਂ ਮਿੱਟੀ ਦਾ ਘਰ ਬਣਾਉਣਾ, ਕੋਈ ਸ਼ੌਂਕੀ ਬੰਦਾ ਹੁੰਦਾ, ਕੋਈ ਫਾਰਮ ਹਾਊਸ ਖੇਤ ਵਗੈਰਾ ਬਣਾਉਣਾ ਹੁੰਦਾ, ਤਾਂ ਇੱਦਾਂ ਦੀ ਚੀਜ਼ ਆਪਾਂ ਬਣਾ ਸਕਦੇ ਹਾਂ ਨਾ। ਪੂਰਾ ਫੀਲ ਆਉਂਦਾ ਵੀ ਜਿਵੇਂ ਸੁਰਗ ਜਿਹਾ ਲੱਗਦਾ, ਜਿਵੇਂ ਸੁਰਗ ਹੁੰਦਾ ਨਾ ਇੱਥੇ। ਆਹ ਦੇਖੋ ਜੀ ਖੂਹ ਹੈ, ਖੂਹ ਦੇ ਵਿੱਚ ਪਾਉਣੀ ਲੱਗੀ ਹੋਈ ਹੈ ਪਾਣੀ ਵਗੈਰਾ ਕੱਢਣ ਵਾਸਤੇ।
ਤੇ ਇੱਧਰ ਤੋਂ ਸਾਈਡ ਤੋਂ ਦਿਖਾਉਂਦੇ ਤੁਹਾਨੂੰ, ਉਹ ਬੱਚਿਆਂ ਦੇ ਖੇਡਣ ਵਾਸਤੇ ਲੱਗਿਆ ਹੋਇਆ। ਅਸਲ 'ਚ ਬਾਈ ਨੇ ਇੱਕ ਰੀਝ ਨਾਲ ਇਸ ਲੋਕੇਸ਼ਨ ਤਿਆਰ ਕੀਤੀ ਹੈ, ਜੇ ਕੋਈ ਪੁਰਾਣੇ ਘਰ ਦੀ ਸ਼ੂਟ ਵਗੈਰਾ ਕਰਦੇ ਆਪਾਂ ਤੇ ਪ੍ਰੀ ਵੈਡਿੰਗ ਦੇ ਵਿੱਚ ਯੂਜ਼ ਕੀਤਾ ਜਾਂਦਾ। ਆਹ ਦੇਖੋ, ਇੱਧਰ ਤੋਂ ਪਤਾ ਨਹੀਂ ਆਹ ਕੀ ਜੁਗਾੜ ਜਿਹਾ ਬਣਿਆ ਹੋਇਆ, ਥੜਾ ਜਿਹਾ। ਤੇ ਦੇਖੋ ਜੀ, ਇਹੋ ਜਿਹੀਆਂ ਲੋਕੇਸ਼ਨਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਆਹ ਕਤੂਰੇ ਆ,
ਖਰਗੋਸ਼,
ਖਰਗੋਸ਼ ਰੱਖੇ ਹੋਏ ਨੇ, ਖਰਗੋਸ਼। ਠੀਕ ਹੈ ਜੀ, ਖਰਗੋਸ਼ ਰੱਖੇ ਹੋਏ ਨੇ ਬਹੁਤ ਸੋਹਣੇ ਪਿੰਜਰੇ ਦੇ ਵਿੱਚ। ਇੱਧਰ ਖੁੱਡਾ ਆ ਗਿਆ, ਹਿਰਨ ਆ ਗਿਆ ਜੀ।
ਹਿਰਨ,
ਇੱਧਰ ਚੀਜ਼ਾਂ ਪਾਲੀਆਂ ਹੋਈਆਂ ਨੇ ਜਿਹੜੀਆਂ ਵੀ ਮੰਨ ਆਪਾਂ ਨੂੰ ਹਰੇਕ ਥਾਂ ਹੀ ਨਹੀਂ ਦਿੰਦੀਆਂ, ਆਮ ਨਹੀਂ ਦਿਸਦੀਆਂ। ਇੱਧਰ ਆ ਗਿਆ ਉਹ ਰੋਜ਼ ਆ ਗਿਆ, ਰੋਜ਼ ਰੋਜ਼ ਵੀ ਰੱਖਿਆ ਹੋਇਆ ਜੀ ਇੱਥੇ।
ਨਰੋਜ।
ਤੇ ਦੱਸਿਓ ਜਰਾ ਕਿਵੇਂ ਲੱਗੀ ਵੀਡੀਓ। ਤੇ ਤੁਹਾਨੂੰ ਇੱਧਰ ਪੁਲ ਦਿਖਾਉਣੇ ਆ, ਪੁਰਾਣਾ ਪੁਲ, ਜਿਵੇਂ ਨਹਿਰ ਦੇ ਵਿੱਚ ਨਹੀਂ ਪੁਲ ਹੁੰਦਾ ਪੁਰਾਣੇ। ਇੱਧਰ ਝੌਂਪੜੀ ਬਣੀ ਹੋਈ ਆ। ਤੇ ਭਰਾ ਮੇਰਾ ਦੱਸਿਓ ਵੀਡੀਓ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਤੇ ਇਹੋ ਜਿਹੀਆਂ ਲੋਕੇਸ਼ਨ ਦੇਖਣ ਵਾਸਤੇ ਪੇਜ ਨੂੰ ਫੋਲੋ ਕਰ ਲਿਓ। ਤੁਹਾਨੂੰ ਕੋਠੀਆਂ ਤੇ ਹਵੇਲੀਆਂ ਦੀ ਵੀਡੀਓ ਦਿਖਾਉਂਦੇ ਰਵਾਂਗੇ, ਕੋਈ ਇਹੋ ਜਿਹੀ ਲੋਕੇਸ਼ਨ ਉਹ ਵੀ ਦਿਖਾਉਂਦੇ ਰਵਾਂਗੇ। ਤੇ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਪੇਜ ਨੂੰ ਜ਼ਰੂਰ ਫੋਲੋ ਕਰਿਓ।